ਦੋਸਤੋ ਦੇਖੋ ਯਾਰ, ਹਰਾਮੀ ਦਾ ਬੀ ਆਈ ਆਹ ਭਈਆ ਤੇ ਬੱਚੇ ਨੂੰ ਚੱਕ ਕੇ ਭੱਜਦਾ ਸੀਗਾ ਜੀ। ਬਾਈ ਵੀਡੀਓ ਨੂੰ ਚੱਲਦੀ ਨੂੰ ਸ਼ੇਅਰ ਕਰ ਦਿਓ। ਸਾਡੇ ਪੰਜਾਬ ਦੇ ਹਾਲਾਤ ਇੰਨੇ ਮਾੜੇ ਹੋ ਚੁੱਕੇ ਆ ਵੀ ਅਸੀਂ ਬੱਚਿਆਂ ਨੂੰ ਸੇਫ ਨਹੀਂ ਰੱਖ ਸਕਦੇ। ਬੱਚਾ ਨਾ ਰੋ ਰਿਹਾ ਬਾਈ ਜੀ, ਇਹ ਮੇਰਾ ਆਪਣਾ ਬੱਚਾ ਹੈ ਜੀ, ਇਹ ਸਾਡਾ ਬੱਚਾ ਇਹ, ਠੀਕ ਹੈ। ਆਹ ਲੈ ਕੇ ਚੱਲ ਬੱਚੇ ਨੂੰ, ਇਹਨੂੰ ਲੈ ਕੇ ਚਲੋ। ਮੇਰੇ ਸਾਲੇ ਦੇ ਮਾਰਦੇ ਕਰਦੇ ਕਟਾਪਾ।
ਲੈ ਫਿਰ ਚੱਲ ਚੱਲ।
ਬਾਈ ਜਿਹੜੀ ਇਹ ਵੀਡੀਓ ਨਾ, ਪੰਜਾਬ ਦੇ ਹਾਲਾਤ ਇੰਨੇ ਮਾੜੇ ਹੋ ਗਏ। ਆਹ ਦੇਖੋ, ਹਾਂ ਦੱਸ, ਹਟ ਜਾ, ਖੜ, ਵੀਡੀਓ ਬਣਾ ਦੀ, ਵੀਡੀਓ ਬਣਾ ਦੀ, ਪੁੱਛ ਇਹਨੂੰ, ਸਾਰਾ ਪੁੱਛ ਇਹਨੂੰ। ਹਾਂ ਦੱਸ, ਦੱਸ ਓਏ। ਬੱਚਾ ਨਹੀਂ ਕਰਦੇ ਅਸੀਂ। ਬਾਈ ਜੀ, ਹੁਸ਼ਿਆਰਪੁਰ ਦੇ ਵਿੱਚ ਇੱਕ ਘਟਨਾ ਹੋਈ ਹੈ, ਬੱਚੇ ਨੂੰ ਉੱਥੇ ਲੈ ਕੇ ਬੱਚੇ ਨੂੰ ਮਾਰਿਆ ਗਿਆ ਹੈ। ਬੱਚਿਆਂ ਨਾਲ ਉੱਥੇ ਕਿੱਡੀ ਵੱਡੀ ਦਰਿੰਦਗੀ ਕੀਤੀ ਹੈ। ਬੱਚਿਆਂ ਨੂੰ ਕੀ ਕਰਦਾ?
ਬਾਈ ਗਲਤੀ ਹੋ ਗਈ।
ਦੱਸ।
ਬਾਈ ਗਲਤੀ।
ਬੋਲ।
ਬਾਈ ਗਲਤੀ।
ਗਲਤੀ ਹੋ ਗਈ?
ਗਲਤੀ ਹੋ ਗਈ।
ਗਲਤੀ ਹੋ ਗਈ? ਗਲਤੀ ਹੋ ਗਈ। ਬਣਾ ਵੀਡੀਓ ਦੀ। ਬਾਈ ਜੀ, ਬਾਈ ਮੇਰੇ ਜਿਹਦਾ ਬੱਚਾ ਹੁੰਦਾ ਨਾ, ਉਹਨੂੰ ਪਤਾ ਹੁੰਦਾ ਬਾਈ ਜੀ ਵੀ ਤੁਹਾਡੇ ਬੱਚਾ, ਤੁਹਾਡੀ ਜਾਨ ਤੁਹਾਡੇ ਬੱਚੇ 'ਚ ਹੁੰਦੀ ਹੈ, ਤੁਹਾਡੀ ਜਾਨ ਹੋਰ ਕਿਸੇ ਨਹੀਂ ਹੁੰਦੀ। ਦੇਖੋ ਬਾਈ, ਮੈਂ ਤੇ ਮੇਰਾ ਭਰਾ, ਆਹ ਮੋਟਰਸਾਈਕਲ ਦਿਖਾ ਦਾ, ਦਿਖਾ ਮੋਟਰਸਾਈਕਲ ਦਿਖਾ ਦਾ। ਬਾਈ ਆਹ ਬੰਦਾ ਸ਼ਰੇਆਮ ਬਾਈ ਜੀ ਯਾਰ, ਬਾਈ ਅਸੀਂ ਤਾਂ ਨਾ ਕਿਤੇ ਬਾਹਰ ਗਏ ਹੋਏ ਸੀਗੇ, ਉਹ ਸਾਡੇ ਕੈਮਰੇ ਲੱਗੇ ਸੀਗੇ, ਇਹ ਮੋਟਰਸਾਈਕਲ ਤੇ ਇੱਥੇ ਆ ਕੇ ਇਹਦਾ ਮੋਟਰਸਾਈਕਲ ਫੜਿਆ ਗਿਆ। ਫੜਿਆ ਕਿਵੇਂ ਗਿਆ? ਮੋਟਰਸਾਈਕਲ ਦਾ ਤੇਲ ਮੁੱਕ ਗਿਆ। ਦੱਸ ਓਏ, ਬੋਲ, ਕਹਿਣ ਲੱਗਿਆ, ਬੋਲ ਬੋਲ, ਦੱਸ ਕਿਵੇਂ ਫੜਿਆ ਗਿਆ? ਸੱਚ ਸੱਚ ਦੱਸ, ਸੱਚ ਦੱਸ, ਬੋਲ।
ਗਲਤੀ ਹੋ ਗਈ ਬਈ।
ਗਲਤੀ ਨਹੀਂ, ਗਲਤੀ ਹੋ ਗਈ, ਗਲਤੀ ਹੋ ਗਈ।
ਗਲਤੀ ਹੋ ਗਈ ਬਾਈ। ਗਲਤੀ ਹੋ ਗਈ ਬਾਈ।
ਮੈਂ ਤੈਨੂੰ ਕੀ ਪੁੱਛ ਪੁੱਛ ਕੈਮਰਾ ਮੂਹਰੇ ਲਿਖਾ, ਦੱਸ ਬੱਚਾ ਚੱਕਿਆ ਕਿਵੇਂ? ਤੂੰ ਘਰੇ ਕਿਵੇਂ ਵੜਿਆ ਤੂੰ? ਘਰੇ ਵੜਿਆ ਕਿਵੇਂ ਸੀ?
ਕੰਧ ਟੱਪ ਕੇ।
ਘਰੇ ਕਿਵੇਂ ਵੜਿਆ?
ਓਏ।
ਘਰੇ ਕਿਵੇਂ ਵੜਿਆ? ਦੱਸ ਓਏ, ਸਾਹਮਣੇ ਖੜਾ। ਘਰੇ
ਕੰਧ ਟੱਪ ਕੇ ਵੜ ਗਿਆ ਸੀ ਬਾਈ।
ਕੰਧ ਟੱਪ ਕੇ ਬਾਈ ਜੀ ਵੜਿਆ, ਕਿਉਂਕਿ ਕੱਲੀਆਂ ਬੁੜੀਆਂ ਸੀਗੀਆਂ, ਬੁੜੀਆਂ ਤੋਂ ਤਾਂ ਫੜਿਆ ਨਹੀਂ ਗਿਆ। ਅਸੀਂ ਇੱਧਰ ਆ ਖੇਤ ਆ ਰਹੇ ਸੀ ਦੋਨੇ ਭਾਈ, ਉਹ ਦੂਜਾ ਭਾਈ ਆਪਣਾ ਬੱਚੇ ਨੂੰ ਲੈ ਕੇ ਚਲਾ ਗਿਆ। ਦੱਸ ਉਹ ਬੱਚਿਆਂ ਨੂੰ ਕੀ ਕਰਦੇ? ਗੁਰਦੇ ਕੱਢਦੇ ਆ, ਗੁਰਦੇ ਕਹਾਂ ਵੇਚਦੇ, ਕੀ ਕਰਦੇ ਹੋ?
ਬਾਈ ਉਹ ਗੁੱਸੇ ਚ ਕਰਤਾ ਬਾਈ।
ਸੱਚੀ ਗੱਲ ਕਰ, ਕਹਾਂ ਬੱਚਿਆਂ ਨੂੰ ਕੀ ਕਰਦੇ ਆ? ਵੇਚਦੇ ਆ ਬੱਚਿਆਂ ਨੂੰ ਲੈ ਕੇ ਕਹਾਂ?
ਸਰਦਾਰ ਨਾਲ ਖੁੰਦਕ ਸੀ ਬਾਈ।
ਬਕਵਾਸ ਨਾ ਕਰ ਓਏ। ਤੇਰਾ ਅਸੀਂ ਆ ਮੂੰਹ ਤੇ ਕੱਪੜਾ ਬੰਨਿਆ ਕਾਹਦੇ ਲਈ ਬੰਨਿਆ? ਦੱਸ ਬਾਈ। ਇਹ ਕੱਪੜੇ ਤੁਹਾਨੂੰ ਮੈਂ ਦੱਸਦਾ ਅਸਲੀਅਤ ਕੀ ਹੈ। ਕੱਪੜੇ ਬੰਨ੍ਹਦੇ ਆ ਲੋਕਾਂ ਨੂੰ ਇਹ ਫੁੱਦੂ ਬਣਾਉਣ ਵਾਸਤੇ। ਇਹਨਾਂ ਨੂੰ ਇਹ ਹੈ ਵੀ ਲੋਕਾਂ ਨੂੰ ਪਤਾ ਨਾ ਲੱਗੇ ਵੀ ਇਹ ਹੋ ਜਾਂਦਾ ਹੈ ਵੀ ਆਪਣਾ ਕੀ ਹੈਗਾ, ਲੋਕਾਂ ਨੂੰ ਕਿਹੜਾ ਪਤਾ ਲੱਗਣਾ ਵੀ ਧੁੱਪ 'ਚ ਕੱਪੜਾ ਬੰਨਿਆ ਹੋਇਆ ਜਾਂ ਇਹ ਬੰਦਾ ਹੋਰ ਹੈ। ਦੱਸ ਓਏ, ਬੋਲ ਬੋਲ, ਦੱਸ।
ਸਰਦਾਰ ਨਾਲ ਗੁੱਸਾ ਸੀ ਬਾਈ।
ਕਿਵੇਂ?
ਬਸ ਉਹਨੇ ਗੁੱਸੇ 'ਚ ਬੋਲਤਾ ਸੀ ਬਾਈ।
ਕੀ?
ਗਾਲਾਂ ਕੱਢਦਾ ਸੀ।
ਕੀ ਕੀ ਕਰਦਾ ਸੀਗਾ?
ਗਾਲਾਂ ਕੱਢਦਾ ਸੀਗਾ।
ਕੀ?
ਸਰ ਓਏ ਬਕਵਾਸ ਨਾ ਕਰ। ਇਹ ਬਾਈ ਮੇਰੇ ਲੱਗਿਆ ਹੋਇਆ ਬੰਦਾ, ਇਹ ਕਹਿੰਦਾ ਮੈਂ ਤੇਰੇ ਲੱਗਿਆ, ਮੇਰੇ ਕੱਪੜਾ ਲਾਉਂਗਾ ਤੂੰ। ਬੱਚਿਆਂ ਦਾ ਕਰਦੇ ਕੀ ਆ? ਬੱਚਿਆਂ ਨੂੰ ਕਹਾਂ ਵੇਚਦੇ ਹੋ? ਵੀਡੀਓ ਅੱਗੇ ਲਾ, ਦੱਸ।
ਬਾਈ ਵੇਚਦੇ ਨਹੀਂ, ਬਿਮਾਰ ਗੁੱਸਾ ਸੀਗਾ, ਸਰਦਾਰ ਨਾਲ ਗੁੱਸਾ ਸੀ, ਮਾਰਤਾ ਬਾਈ।
ਮੈਂ ਝੂਠ ਨਾ ਬੋਲੇ ਬੱਚਾ। ਬਾਈ ਇਹ ਬੱਚਿਆਂ ਨੂੰ ਵੇਚਦੇ ਐ, ਬੱਚਿਆਂ ਨੂੰ ਵੇਚਦੇ ਐ।
ਬਾਈ ਵੇਚਦੇ ਆ ਬਾਈ, ਵੇਚ ਦਿੰਦੇ ਆ ਬਾਈ।
ਘੱਟੋ ਘੱਟ ਬਾਈ ਉਹ ਬੱਚੇ ਦੀ ਮੈਂ ਕਹਿੰਦਾ ਕੀਮਤ ਸਹੀ ਨਹੀਂ, ਕਰੋੜਾਂ ਕਰੋੜਾਂ ਦੇ ਰੁਪਈਏ 'ਚ ਬੱਚੇ ਦੀ, ਅਰਬਾਂ ਰੁਪਈਏ ਕੀਮਤ ਵੀ ਨਹੀਂ। ਬੱਚੇ ਨੂੰ ਕਿੰਨੇ ਦੇ ਵੇਚਦੇ ਹੋ ਘੱਟੋ ਘੱਟ ਗਾਹਾਂ ਜਾ ਕੇ? ਬੋਲ।
20,000 ਚ ਬਾਈ।
ਬਾਈ 20-20 ਹਜ਼ਾਰ ਨਸ਼ਾ ਕਰਦਾ ਕੋਈ?
ਨਹੀਂ ਬਾਈ, ਨਹੀਂ ਬਾਈ।
ਦੱਸ ਫਿਰ 20,000 ਚ ਕਿਵੇਂ ਵੇਚਦੇ ਆ? ਬਾਈ ਝੂਠ ਬੋਲਦਾ ਇਹ। ਮੈਂ ਹੁਣ ਤੁਹਾਨੂੰ ਸੱਚ ਦੱਸਦਾ, ਘੱਟੋ ਘੱਟ ਗੁਰਦੇ, ਦਿਲ, ਅੱਖਾਂ ਕੱਢ ਕੇ ਬਾਈ ਜੀ ਵੇਚਦੇ ਆ। ਜਿਹਨੇ ਇੱਕ ਬੱਚਾ ਇਹ 5-5 6-6 ਲੱਖ ਦਾ ਵੇਚਦੇ ਆ। ਸੱਚ ਹੈ? ਦੱਸ, ਇਦੋਂ ਡੰਡਾ ਫਿਰੂ ਸਾਰਾ ਮੈਂ।
ਹਾਂ ਬਾਈ, ਸੱਚ ਹੈ ਬਾਈ।
ਬੋਲ ਬੋਲ। ਕੱਢ ਦੇ ਉਹਨੂੰ, ਵੀਡੀਓ ਬਣਾਉਣ ਦੇ ਇੱਕ ਮਿੰਟ। ਸਾਰਾ ਸੱਚ ਬੋਲ, ਸੱਚ ਬੋਲ, ਸੱਚ ਬੋਲ, ਸਾਰਾ ਕੈਮਰੇ 'ਚ ਬੋਲ, ਸਾਰਾ ਕੁਝ ਬਣਾ, ਦੱਸ।
ਬਾਈ
ਕਿੰਨਾ ਚਿਰ ਹੋ ਗਿਆ? ਮੈਂ ਤੈਨੂੰ ਪਤਾ ਕਿੰਨਾ ਚਿਰ ਹੋ ਗਿਆ ਤੈਨੂੰ?
ਸਾਲ ਹੀ ਹੋ ਗਿਆ ਬਾਈ,
ਤੂੰ ਇਹਦੇ ਨਾਲ ਗੱਲ ਕਰ, ਇਹਨੂੰ ਸਾਰੇ ਸਵਾਲ ਪੁੱਛ, ਸਾਰੇ ਸਵਾਲ ਪੁੱਛ ਇਹਨੂੰ, ਮੇਰੀ ਵੀਡੀਓ ਬਣਾ। ਬਸ ਉਹਨੂੰ ਕਿੰਨਾ ਚਿਰ ਹੋ ਗਿਆ, ਕਿਹਦੇ ਨਾਲ ਕੰਮ ਕਰਦਾ, ਕਿੰਨੇ ਬੰਦੇ ਆ, ਕਿੰਨੇ ਗੈਂਗ ਦੇ ਹੋਏ ਤੇ ਕਿੱਥੋਂ ਆ ਤੂੰ, ਸਾਰਾ ਕੁਝ ਪੁੱਛ ਉਹਨੂੰ।
ਕਿੰਨਾ ਟਾਈਮ ਹੋ ਗਿਆ ਬਈ ਤੈਨੂੰ?
ਸਾਲ ਹੋ ਗਿਆ ਬਾਈ।
ਤੇ ਕਿੱਥੋਂ, ਕਿੱਥੇ ਦਾ ਰਹਿਣ ਵਾਲਾ?
ਯੂਪੀ ਦੇ ਬਾਈ।
ਤੇ ਪੰਜਾਬ 'ਚ ਰਹਿੰਦੇ ਨੂੰ ਕਿੰਨਾ ਟਾਈਮ ਹੋ ਗਿਆ?
3 ਸਾਲ ਹੋ ਗਏ ਇੱਥੇ।
ਤੇ ਗਾਹਾਂ ਕਿੱਥੇ ਵੇਚਦੇ ਹੋ ਬੱਚੇ?
ਯੂਪੀ ਚ ਬਾਈ।
ਤੇ ਇਹਨੂੰ ਕਿੱਥੇ ਵੇਚਣ ਦੀ ਹੋਣਾ ਸੀਗੀ?
ਉਧਰ ਹੀ ਲੈ ਜਾਣਾ ਸੀ ਬਾਈ,
ਤੇ ਵੇਚਦੇ ਕਾਹਤੋਂ ਤੁਸੀਂ ਇਹਨਾਂ ਨੂੰ? ਕਿ ਇੱਥੋਂ ਪੈਸੇ ਵੱਧ ਨਹੀਂ ਮਿਲਦੇ?
ਪੈਸਿਆਂ ਕਰਕੇ ਬਾਈ।
ਜੇ ਯੂਪੀ ਦੇ ਹੋ ਫਿਰ ਵੀ ਪੰਜਾਬੀ ਕਿਵੇਂ ਬੋਲ ਲੈਂਦੇ ਹੋ?
ਬੋਲ।
ਬਾਈ ਇੰਨਾ ਟਾਈਮ ਹੋ ਗਿਆ ਇੱਥੇ ਰਹਿੰਦੇ ਨੂੰ ਯਾਰ, ਪੰਜਾਬੀ ਤਾਂ ਸਿੱਖ ਹੀ ਗਏ ਬੋਲਣੀ।
ਅੱਛਾ।
ਹਾਂ ਬਾਈ। ਓਏ
ਮਾਰਾ ਮਾਰਾ, ਮੈਂ ਕਹਿੰਦਾ ਨਾ ਇਹਦੀ ਲੱਤ ਬਾਂਹ ਨਾ ਟੁੱਟ ਜੇ ਯਾਰ। ਦੱਸ ਓਏ, ਕਿੰਨੀ ਕਮਾਈ ਕਿੰਨੀ ਕਰਦੇ ਹੋ ਆਪਣੇ? ਦੱਸ, ਮਹੀਨੇ ਦੀ ਕਮਾਈ ਕਿੰਨੀ ਹੈ?
ਬਾਈ 6-6 ਲੱਖ ਰੁਪਏ।
6 ਲੱਖ ਰੁਪਏ ਦਾ ਇੱਕ ਬੱਚੇ 'ਚ ਕਮਾਉਂਦੇ ਹੋ, ਮਹੀਨੇ 'ਚ ਕਿੰਨੇ ਬੱਚੇ ਚੱਕਦੇ ਹੋ? ਝੂਠ ਨਾ ਬੋਲ, ਸੱਚ ਬੋਲ।
10-15 ਬਾਈ।
15 ਛਿੱਕੀ 90, 90 ਲੱਖ ਰੁਪਏ ਬਾਈ ਜੀ ਮਹੀਨੇ ਦੀ ਕਮਾਈ ਇਹਨਾਂ ਦੀ। ਤੇ ਜਿਹੜੇ ਪੰਜਾਬੀ ਵੀਰ ਹੈ, ਮੈਂ ਇਹਨਾਂ ਨੂੰ ਕਹਿੰਦਾ ਵੀ ਇਹਨਾਂ ਨੂੰ ਆਪਾਂ ਬਾਹਰ ਕਰੀਏ ਇਹਨਾਂ ਨੂੰ ਪੰਜਾਬ ਦੇ ਵਿੱਚੋਂ। ਬਾਈ ਜੀ ਮੈਂ ਕਹਿੰਦਾ ਤੁਸੀਂ ਨਾ ਰੱਖੋ, ਨਾ ਰੱਖੋ, ਚੰਗੇ ਰਹੋਗੇ। ਇਹਨਾਂ ਨੇ ਪੰਜਾਬੀਆਂ ਨੇ ਗੰਦ ਪਾ ਰੱਖਿਆ। ਕਿੰਨਾ ਸੋਹਣਾ ਬੱਚਾ ਸੀ ਬਾਈ, ਮਾਸੂਮ ਬੱਚਾ, ਉਹਦੇ ਨਾਲ ਕਿੱਡੀ ਘਿਨਾਉਣੀ ਹਰਕਤ ਕੀਤੀ ਹੈ ਬਾਈ, ਕਿੱਡੀ ਖਤਰੀ। ਮੈਂ ਕਹਿੰਦਾ ਬਾਈ ਜਾਨ ਨਿਕਲਦੀ ਆ ਉਹਦੀ ਬੰਦੇ ਦੀ, ਜਵਾਕ ਦੀ ਜਾਨ ਵੇਖ ਕੇ ਵੀਡੀਓ ਯਾਰ। ਮੈਂ ਕਹਿੰਦਾ ਵੀ ਇੱਕ ਨਹੀਂ, ਇੱਕ ਦਰਿੰਦਾ ਨਹੀਂ, ਪਤਾ ਨਹੀਂ ਕਿੰਨੇ ਕੁ ਦਰਿੰਦੇ ਆ। ਕੱਲ ਇੱਕ ਹੋਰ ਬੱਚਾ ਇੱਕ ਛੋਟੀ ਜਿਹੀ ਬੱਚੀ ਨਾਲ, ਮੈਂ ਸ਼ਬਦ ਨਹੀਂ ਵਰਤ ਸਕਦਾ, ਮੈਂ ਇਹ ਵੀਡੀਓ ਮੇਰੇ ਪਰਿਵਾਰਾਂ ਨੇ ਵੀ ਦੇਖਣੀ ਹੈ, ਗਲਤ ਕੰਮ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਤੇ ਉਹ ਬੰਦਾ ਬਾਈ ਜੀ ਮੌਕੇ ਤੇ ਜਾ ਕੇ ਫੜ ਲਿਆ। ਫੜਿਆ ਪਤਾ ਕਿਹਨੇ ਹੈ? ਉਹਦੇ ਪਰਿਵਾਰ ਦੇ ਮੈਂਬਰਾਂ ਨੇ। ਭਈਆ ਸੀ ਉਹ। ਫਿਰ ਲੋਕ ਕਹਿੰਦੇ ਭਈਏ ਚੰਗੇ ਆ, ਇੱਥੇ ਪੰਜਾਬੀ ਵੀ ਮਾੜੇ ਆ। ਪੰਜਾਬੀ ਜਿਹੜੇ ਕੰਮ ਨਹੀਂ ਕਰਦੇ ਬਾਈ ਯਾਰ, ਪੰਜਾਬੀ ਕੰਮ ਕਿਉਂ ਨਹੀਂ ਕਰਦੇ? ਪੰਜਾਬੀਆਂ ਨੂੰ ਕੀ ਕੋਹੜ ਚੱਲਿਆ ਹੋਇਆ? ਸਾਡੇ ਪੰਜਾਬੀ ਨਸ਼ਾ ਕਰਦੇ ਆ, ਸਾਡੇ ਪੰਜਾਬੀਆਂ 'ਚ ਇਹ ਕਮੀ ਹੈ।
ਸਾਡੇ ਪੰਜਾਬੀ ਸ਼ਰੇਆਮ ਗਲਤ ਹੈ, ਮੈਂ ਕਹਿੰਦਾ ਯਾਰ, ਸਾਰੇ ਨਹੀਂ ਗਲਤ। ਜਿਹੜੇ ਮੁੰਡੇ ਚਿੱਟਾ ਪੀਂਦੇ ਆ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਆ ਬਾਈ, ਚਿੱਟਾ ਨਾ ਪੀਓ ਯਾਰ। ਜੇ ਤੁਸੀਂ ਚਿੱਟਾ ਪੀਂਦੇ ਹੋ ਨਾ, ਤੁਸੀਂ ਨਸ਼ੇ ਕਰਦੇ ਹੋ, ਤੁਹਾਡੀਆਂ ਆਉਣ ਵਾਲੀਆਂ ਜ਼ਮੀਰਾਂ, ਤੁਹਾਡੀਆਂ ਜ਼ਮੀਰਾਂ ਮਰ ਚੁੱਕੀਆਂ, ਤੁਹਾਡੀਆਂ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨਾ, ਜਾਂ ਤੁਹਾਡੀਆਂ, ਤੁਸੀਂ ਭੁੱਲ ਜਾਓ, ਤੁਸੀਂ ਬੱਚਾ ਪੈਦਾ ਕਰ ਹੀ ਨਹੀਂ ਸਕਦੇ। ਤੁਹਾਡੀਆਂ ਮਾਵਾਂ, ਭੈਣਾਂ, ਧੀਆਂ ਜਿਹੜੀਆਂ ਹੁਣ ਇਸ ਟਾਈਮ ਉਹਨਾਂ ਦੀ ਇੱਜ਼ਤ ਨਾਲ ਖੇਡਦੇ ਆਗੇ ਭਈਏ। ਤੁਸੀਂ ਚੁੱਪ ਬੈਠੇ ਹੋ ਯਾਰ, ਠੀਕ ਹੈ। ਅਸੀਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਹਾਂ, ਠੀਕ ਹੈ, ਜੋ ਵੀ ਹੈ ਮੋਦੀ ਜੀ ਨੂੰ ਵੀ ਸਰਕਾਰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਇਹਨਾਂ ਨੂੰ ਥੋੜ੍ਹਾ ਜਿਹਾ ਕੰਟਰੋਲ ਕੀਤਾ ਜਾਵੇ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜਿਹੜੇ ਸਾਡੇ ਬੱਚੇ ਆ, ਭਗਵੰਤ ਮਾਨ ਸਰਕਾਰ ਨੂੰ ਵੀ ਬੇਨਤੀ ਹੈ ਵੀ ਇਹਨਾਂ ਤੇ ਤੁਸੀਂ ਬਾਈ ਕਿਉਂ ਨਹੀਂ ਸ਼ਿਕੰਜਾ ਕੱਸਦੇ? ਤੁਸੀਂ ਸਾਰਾ ਕੁਝ ਕਰ ਸਕਦੇ ਹੋ, ਤੁਹਾਡੇ ਹੱਥ 'ਚ ਸਾਰਾ ਕੁਝ ਹੈ, ਠੀਕ ਹੈ। ਪਰ ਇਹਦੇ 'ਚ ਜੇ ਕਹੀਏ ਸਰਕਾਰਾਂ ਕਸੂਰਵਾਰ ਆ, ਸਰਕਾਰਾਂ ਦਾ ਵੀ ਕੋਈ ਕਸੂਰਵਾਰ ਨਹੀਂ। ਸਰਕਾਰਾਂ ਸੋਚਦੀਆਂ ਵੀ ਚੱਲ ਇਹ ਰੋਟੀ ਖਾਣ ਆ ਗਏ, ਚਾਹੇ ਯੂਪੀ ਦਾ ਚਾਹੇ ਭਈਏ ਦਾ, ਪਰ ਇਹ ਘਿਨਾਉਣੀ ਹਰਕਤਾਂ ਕਰਦੇ ਆ। ਦੱਸ ਓਏ ਵੀ ਤੂੰ ਇਹ ਦੱਸ ਵੀ ਤੂੰ ਪਹਿਲਾਂ ਤੁਹਾਡਾ ਟੋਟਲ ਮੈਂਬਰ ਕਿੰਨੇ ਆ ਤੁਹਾਡੇ?
ਹੈਗੇ ਆ ਬਈ 25-30 ਸਾਰੇ ਪਾਸੇ ਨੈਟਵਰਕ ਹੈਗਾ।
25-30 ਜਣੇ। ਇੱਕ ਜਿਹੜੇ ਤੂੰ 15 ਤੋਂ 20, 15 ਕੇ ਤਾਂ ਚੋਰੀਆਂ ਕਰ ਹੀ ਲੈਂਦਾ ਦਿਨ ਚ, ਆਸ ਮਹੀਨੇ ਚ।
ਹਾਂ ਬਈ।
90 ਲੱਖ ਇੱਕ ਬੰਦਾ ਕਮਾਉਂਦਾ ਬਾਈ ਜੀ। ਜੇ 10 ਜਾਣੇ ਨੇ ਵੀ ਚੋਰੀ ਕੀਤੀ, ਇੱਕ ਨੇ 90, 10 ਜਾਣੇ ਨੇ ਕੀਤੀ, ਕਿੰਨੀ ਹੋ ਗਈ ਤੁਸੀਂ ਦੇਖ ਲਓ, ਠੀਕ ਹੈ। ਤਾਂ ਇਹ ਬੰਦਾ ਤੁਸੀਂ ਚਲੋ ਕਰੋੜ ਰੁਪਈਆ ਲਾ ਲਓ ਇਹ ਬੰਦੇ ਦਾ ਯਾਰ, ਠੀਕ ਹੈ। ਤਾਂ 10 ਬੰਦਿਆਂ ਨੇ ਤੁਸੀਂ ਲਾ ਲਓ ਵੀ 10 ਕਰੋੜ ਰੁਪਈਆ ਕਮਾ ਲਿਆ, 20 ਬੰਦੇ ਨੇ 20 ਕਰੋੜ ਰੁਪਈਆ ਕਮਾ ਲਿਆ, 25 ਨੇ 25 ਜਾਣੇ ਆ, 25 ਕਰੋੜ ਰੁਪਈਆ ਬਾਈ ਕਮਾਈ ਇਹਨਾਂ ਦੀ ਇੱਕ ਮਹੀਨੇ ਦੀ ਕਮਾਈ ਹੈ, ਜਿਹੜੀ ਬੱਚੇ ਜਾ ਕੇ ਵੇਚਦੇ ਆ। ਦੱਸ ਓਏ ਕਿੱਥੇ ਕਿੱਥੇ ਤੁਹਾਡੇ ਟਿਕਾਣੇ ਕਿੱਥੇ ਕਿੱਥੇ? ਬੋਲ ਬੋਲ ਬੋਲ, ਅੱਗੇ ਲਿਆ ਕੈਮਰਾ, ਬੋਲ ਬੋਲ, ਦੱਸ।
ਬਾਈ ਮੋਹਾਲੀ,
ਨਹੀਂ ਡੰਡਾ ਫਿਰੂਗਾ ਹੈ।
ਮੋਹਾਲੀ, ਚੰਡੀਗੜ੍ਹ, ਦਿੱਲੀ, ਮੋਹਾਲੀ, ਚੰਡੀਗੜ੍ਹ, ਦਿੱਲੀ, ਲੁਧਿਆਣਾ, ਜਲੰਧਰ, ਫਗਵਾੜਾ, ਚੰਡੀਗੜ੍ਹ, ਸਾਰੇ ਵੱਡੇ ਸ਼ਹਿਰਾਂ 'ਚ ਬਾਈ।
ਹਾਂ ਹਾਂ ਹਾਂ, ਵੱਡੇ ਵੱਡੇ ਸ਼ਹਿਰ ਉੱਥੇ ਫਲੈਟ ਫਲੂਟ ਆਪਦੇ ਲਏ ਹੋਏ ਆ?
ਹਾਂ ਬਾਈ।
ਅੱਛਾ, ਤੇ ਮੈਨੂੰ ਹੁਣ ਇਹ ਦੱਸ, ਪੁਲਿਸ ਨੂੰ ਫੋਨ ਕਰੀਏ ਅਸੀਂ?
ਬਾਈ ਗਲਤੀ ਹੋ ਗਈ।
ਹੈਂ ਬਾਈ, ਦੱਸ ਹੀ ਨਹੀਂ ਸਕਦਾ ਕੋਈ ਯਾਰ, ਪੰਜਾਬੀ ਹੈ ਕਿ ਯੂਪੀ ਵਾਲਾ ਹੈ।
ਬਾਈ ਗਲਤੀ ਹੋ ਗਈ।
ਮੂੰਹ ਮੰਨੇ, ਮੂੰਹ ਕਿਉਂ ਮੰਨਿਆ ਦੱਸ? ਮੂੰਹ ਮੰਨਣ ਦਾ ਕਾਰਨ ਕੀ ਸੀਗਾ?
ਧੁੱਪ ਤੋਂ ਬੰਨਿਆ ਸੀ।
ਕਿਉਂ ਫੁੱਦੂ ਬਣਾਈ ਜਾਂਦਾ ਯਾਰ? ਇਹ ਤੋਂ ਪਹਿਲਾਂ ਤੇਰੇ ਡੰਡੇ ਪੈ ਜਾਣ, ਗੱਲ ਸਹੀ ਸੀ, ਗੱਲ ਕਰ ਲਾ। ਇਹਨਾਂ ਗੱਲਾਂ 'ਚ ਕੀ ਰੱਖਿਆ?
ਕੋਈ ਪਛਾਣੇ ਨਾ ਬਾਈ ਤਾਂ ਕਰਕੇ, ਕੋਈ ਸਿਆਣ ਨਾ ਲਵੇ ਤਾਂ ਬਾਈ।
ਠੀਕ ਹੈ, ਦੱਸ ਦੱਸ, ਬੋਲ ਬੋਲ। ਅੱਛਾ, ਇਹ ਇੱਥੇ ਫਿਰ ਜਦੋਂ ਬੱਚਿਆਂ ਨੂੰ ਚੱਕਦੇ ਹੋ ਤੇ ਪਹਿਲਾਂ ਦੇਖ ਕੇ ਜਾਂਦੇ ਹੋ ਵੀ ਕਿੱਥੇ ਬੱਚਾ ਕਿੱਥੇ ਹੈ, ਕਿੱਥੇ ਕਿੱਥੇ ਹੈ?
ਹਾਂ ਬਾਈ।
ਅੱਛਾ
ਸਾਡੇ ਬੰਦੇ ਆਉਂਦੇ ਦੇਖਣ ਬਾਈ।
ਅੱਛਾ, ਕਿੰਨੇ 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 ਬੰਦੇ ਮਤਲਬ ਤੇਰੇ ਨਾਲ ਸੀ? ਤੁਸੀਂ ਹੁਣ ਇਕੱਲੇ ਸੀ ਕਿ ਦੋ ਕਿੰਨੇ ਜਣੇ ਤੁਸੀਂ?
ਤਿੰਨ ਜਣੇ ਬਾਈ।
ਦੂਜੇ ਕਾਹਤੇ ਸੀਗੇ?
ਮੋਟਰਸਾਈਕਲ ਤੇ।
ਉਹ ਕਿੱਧਰ ਗਏ?
ਉਹ ਅੱਗੇ ਗਏ।
ਦੇਖੋ ਬਾਈ, ਇਹ ਬੱਚੇ ਦੋ ਜਾਣੇ ਆਏ ਸੀ, ਇਹ ਵੀ ਮੋਟਰਸਾਈਕਲ ਤੇ ਸੀ, ਉਹ ਵੀ ਮੋਟਰਸਾਈਕਲ ਤੇ ਸੀ, ਦੋ ਜਾਣੇ, ਤਿੰਨ ਜਾਣੇ ਮੋਟਰਸਾਈਕਲ ਤੇ ਸੀ। ਉਹ ਭੱਜ ਕੇ, ਇਹ ਫੜਿਆ ਗਿਆ। ਉਹ ਕਿਹੜੇ ਮੋਟਰਸਾਈਕਲ ਤੇ ਸੀ? ਉਹਦੇ ਕੋਲ ਕਿਹੜਾ ਸੀਗਾ?
ਸਪਲੈਂਡਰ ਹੀ ਸੀ।
ਸਪਲੈਂਡਰ ਤੇ ਸੀ। ਤੇ ਮੋਟਰਸਾਈਕਲ ਵੀ ਚੋਰੀ ਕਰਦੇ ਹੋ?
ਨਹੀਂ ਬਾਈ।
ਵੱਡੀਆਂ ਚੋਰੀਆਂ ਕਰਦੇ ਆ ਬਾਈ, ਠੀਕ ਹੈ। ਜਿਹੜਾ ਹੁਸ਼ਿਆਰਪੁਰ ਚ ਚੋਰੀ ਹੋਈ ਆ, ਬੱਚੇ ਨਾਲ ਗਲਤ ਹੋਇਆ ਹੈ, ਤਾਂ ਉਹ ਕੰਮ ਵੀ ਕਰਦੇ ਹੋ ਤੁਸੀਂ?
ਨਹੀਂ ਬਾਈ, ਉਹ ਨਹੀਂ ਕਰ।
ਅੱਛਾ, ਵਿਆਹ ਹੈ? ਬਾਲ ਬੱਚੇ ਕਿੰਨੇ ਆ ਤੇਰੇ?
ਨਹੀਂ ਬਾਈ, ਹਜੇ ਨਹੀਂ ਵਿਆਹ।
ਝੂਠ ਨਾ ਬੋਲ, ਤੇਰਾ ਉਹ ਦਿਖਾ।
ਉਧਰ ਹੀ ਰਹਿੰਦੇ ਆ ਬਈ।
ਫਿਰ ਤੂੰ ਇੱਕ ਵਜੇ ਕਹੀ ਨਾ ਵਿਆਹ ਹੈ ਨਹੀਂ ਯਾਰ, ਸੱਚੀ ਗੱਲ ਦੱਸ, ਵਿਆਹ ਹੈ? ਅੱਗੇ ਲੱਗਿਆ ਵਿਆਹ ਹੈ? ਕਿੰਨੇ ਬੱਚੇ? ਝੂਠ ਨਾ ਬੋਲ, ਸੱਚੀ ਗੱਲ ਸੀ ਹੈ।
ਦੋ ਬਾਈ, ਦੋ।
ਜੇ ਤੇਰੇ ਬੱਚਿਆਂ ਨਾਲ ਕੋਈ ਐਂ ਕਰੇ ਫਿਰ ਦੁੱਖ ਲੱਗੂਗਾ? ਮੂੰਹ ਤਾਂ ਚੱਕ, ਮੂੰਹ ਤਾਂ ਚੱਕ, ਇੱਥੇ ਚੱਕ ਮੂੰਹ ਤਾਂ ਹੁਣ ਕਰ।
ਹਾਂ। ਹਾਂ।
ਜੇ ਤੇਰੇ ਬੱਚਿਆਂ ਨਾਲ ਕੋਈ ਐਂ ਕਰੇ ਫੇਰ ਦੁੱਖ ਲੱਗੂਗਾ?
ਹਾਂ ਬਾਈ।
ਕਿੰਨਾ ਕੁ ਦੁੱਖ ਲੱਗੂਗਾ?
ਬਹੁਤ ਬਾਈ।
ਤੇ ਤੂੰ ਇਹਨਾਂ ਦੇ ਬੱਚਿਆਂ ਨੂੰ ਚੱਕ ਕੇ ਮਾਰ ਦਿੰਦੇ ਹੋ ਯਾਰ।
ਗਲਤੀ ਹੋ ਗਈ ਬਾਈ।
ਗਲਤੀ ਮੰਨਦਾ? ਆਹ ਜਿਹੜਾ ਫੋਨ ਆ ਬਈ, ਆਹ ਫੋਨ ਇਹਦੇ ਕੋਲ ਫੜਿਆ ਗਿਆ, ਇਹ ਇਹਦਾ ਫੋਨ ਹੈ। ਕਿਹੜਾ ਫੋਨ ਹੈ ਇਹ?
ਆਈਫੋਨ ਬਾਈ।
ਆਈਫੋਨ ਹੈ, ਆਈਫੋਨ ਹੈ ਜੀ, ਠੀਕ ਹੈ। ਆਹ ਦੇਖੋ ਦੁਪਹਿਰ ਦਾ ਟਾਈਮ ਹੈ, 12:30, ਤੁਸੀਂ ਦੇਖ ਸਕਦੇ ਹੋ। ਬੱਚਾ ਇਹਨੂੰ ਚੱਕ ਕੇ ਸਾਨੂੰ ਘੱਟੋ ਘੱਟ ਅੱਧਾ ਘੰਟਾ ਤਾਂ ਇੱਥੇ ਹੋ ਹੀ ਗਿਆ ਇਹਨੂੰ ਬੰਨਿਆ ਬੰਨੇ ਨੂੰ। ਇਹਦਾ ਅਸੀਂ ਪਹਿਲਾਂ ਬਹੁਤ ਕੁਟਾਪਾ ਕੀਤਾ, ਬਹੁਤ ਨੂੰ ਅਸੀਂ ਤਸੱਲੀ ਕਰਾਈ, ਇਹਦੇ ਮਗਰੋਂ ਰੱਸੇ ਨਾਲ ਬੰਨਿਆ, ਠੀਕ ਹੈ। ਉਦੋਂ ਬਾਅਦ ਸਾਡਾ ਬੱਚਾ ਵੀ ਲੈ ਕੇ ਘਰੇ ਲੈ ਗਏ। ਤੇ ਆ ਫੜੋ ਫੋਨ, ਪਾ ਜੇਬ 'ਚ ਪਾ, ਠੀਕ ਹੈ। ਆ ਪਾ ਫੋਨ ਇੱਧਰ ਪਾ। ਕੋਈ ਗੱਲ ਨਹੀਂ, ਪੁਲਿਸ ਨੂੰ ਕਰਦੇ ਆ ਫੋਨ ਆਪਾਂ। ਤੇ ਆ ਬਾਈ ਦਾ ਪਿੰਡ ਦਾ ਬਾਈ ਵੀ ਆ ਗਿਆ ਆਪਣਾ, ਇਹਨਾਂ ਨਾਲ ਵੀ ਗੱਲ ਕਰਦੇ ਆ। ਆਈ ਬਾਈ, ਇੱਕ ਮਿੰਟ ਬਣਾ ਆਈ ਬਾਈ ਯਾਰ। ਆਹ ਦੇਖ ਬਾਈ, ਬੱਚਾ ਜਗਦਾ ਫੜਿਆ ਗਿਆ। ਹੋ ਠੀਕ ਹੈ ਬਾਈ?
ਹਾਂ, ਠੀਕ ਹੈ ਜੀ।
ਹੁਣ ਬਾਈ ਇਹੋ ਜਿਹੇ ਬੰਦਿਆਂ ਦੇ ਕੀ, ਜਿਹੜੇ ਭਈਏ ਐ, ਪੰਜਾਬ ਦੇ ਹਾਲਾਤ ਐ, ਇਹਨਾਂ ਤੇ ਬਾਈ ਕੀ ਕਾਰਵਾਈ ਹੋਣੀ ਚਾਹੀਦੀ ਹੈ? ਜਿਹੜੇ ਜਵਾਕਾਂ ਨਾਲ ਤੁਸੀਂ ਦੇਖੋ ਬੱਚੇ ਨਾਲ ਰੇਪ ਹੋਇਆ, ਆਪਾਂ ਹੀ ਬਾਲ ਬੱਚਿਆਂ ਵਾਲੇ ਆ, ਇਹਨਾਂ ਤੇ ਬਾਈ ਕਾਰਵਾਈ ਕਿਉਂ ਨਹੀਂ ਕਾਰਵਾਈ ਹੋਣੀ ਚਾਹੀਦੀ ਨਾ?
ਹਾਂਜੀ, ਹਾਂ ਬਸ। ਹਾਂ, ਹੋਣੀ ਚਾਹੀਦੀ ਬਈ।
ਹਾਂ, ਕੀ ਕਹਿਣਾ ਚਾਹੁੰਦੇ ਹੋ ਬਾਈ ਤੁਸੀਂ? ਕੀ ਇਹਨਾਂ ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ?
ਹੈਂ, ਵੀ ਇਹਨਾਂ ਨੂੰ ਹੀ ਪੰਜਾਬ ਚੋਂ ਕੱਢਿਆ ਜਾਵੇ ਜੀ ਹੁਣ।
ਕੱਢਿਆ ਜਾਵੇ ਨਾ ਬਾਈ।
ਹਾਂਜੀ।
ਪੰਜਾਬੀ ਪੰਜਾਬੀਆਂ ਨੂੰ ਕੰਮ ਨਹੀਂ ਦੇ ਰਹੇ।
ਹਾਂ, ਨਹੀਂ ਦੇ ਰਹੇ।
ਪੰਜਾਬੀਆਂ ਕੋਲੋਂ ਆਪਾਂ ਰੋਟੀ ਖਾ ਕੇ ਨਹੀਂ ਖੁਸ਼, ਪੰਜਾਬੀ ਪੰਜਾਬੀ ਤੋਂ ਹਰੇ।
ਹਾਂਜੀ। ਹਾਂਜੀ, ਨਹੀਂ ਖਾ ਕੇ।
ਇਹਨਾਂ ਦੇ ਬਰਗਰਾਂ ਦੀਆਂ ਦੁਕਾਨਾਂ, ਕੁਲਚੀਆਂ, ਹਾਂ, ਪੂਰੇ ਸ਼ਹਿਰ 'ਚ ਕਬਜ਼ਾ ਕਰੀ ਬੈਠੇ ਆ।
ਹਾਂਜੀ, ਦੁਕਾਨਾਂ ਰੇਹੜੀਆਂ ਲੱਗੀਆਂ ਥਾਂ ਥਾਂ। ਹਾਂ, ਕਰੀ ਬੈਠੇ ਜੀ।
ਪਰ ਆਪਾਂ ਸਾਰੇ ਭਈਏ ਆ, ਚਾਹੇ ਯੂਪੀ ਦਾ ਚਾਹੇ ਬਿਹਾਰ ਦਾ, ਸਾਰਿਆਂ ਨੂੰ ਮਾੜਾ ਨਹੀਂ ਕਹਿੰਦੇ, ਪਰ ਜਿਹੜੇ ਇਹੋ ਜਿਹੇ ਚਵਲ ਦੂਜਿਆਂ ਨੂੰ ਵੀ ਖਰਾਬ ਕਰਦੇ ਆ।
ਹਾਂਜੀ। ਕੁਝ ਕੁਝ ਬੰਦੇ ਹੁੰਦੇ ਸੀ ਵਿੱਚੋਂ ਜਿਵੇਂ।
ਹਾਂ, ਇਹ ਬਾਈ ਜਿਹੜੀ ਅਸੀਂ ਵੀਡੀਓ ਪਾ ਰਹੇ ਨਾ ਬੂਟਾ ਗਰਾਰੀ ਚੈਨਲ ਤੇ, ਇਹ ਦਿਖਾ, ਸੱਤ ਦਿਖਾ ਇਹਦਾ ਮਾੜਾ ਜਿਹਾ ਤੇ ਪੁੱਛ ਨੂੰ ਆਹ ਸਵਾਲ ਪੁੱਛਣਾ, ਡੰਡਾ ਫੜ, ਪੁੱਛ ਇਹਨੂੰ, ਹੋਰ ਪੁੱਛ ਸਾਰਾ ਕੁਛ।
ਹਾਂ। ਹਾਂ।
ਕਰੀਏ ਵੀ ਪੁਲਿਸ ਨੂੰ ਫੋਨ?
ਗਲਤੀ ਹੋ ਗਈ ਬਾਈ।
ਗਾਹਾਂ ਤੋਂ ਕਰੋਗੇ?
ਨਹੀਂ ਬਾਈ।
ਮਾੜਾ ਪੁਲਿਸ ਨੂੰ ਫੋਨ ਕਰ ਦਿਓ ਜੀ।
ਆ ਕਰਦੇ ਕਰਦੇ ਤੂੰ ਪਹਿਲਾਂ ਇਹਨੂੰ ਪੁੱਛ, ਸਾਰਾ ਕੁਛ ਪੁੱਛ, ਪੁੱਛ ਪੜਤਾਲ ਕਰ, ਪੁੱਛ ਪੜਤਾਲ ਕਰ।
ਤੇ ਦੱਸ ਹੁਣ ਗਾਹਾਂ ਤੋਂ ਕਰੇਂਗਾ ਇਹੋ ਜਿਹਾ ਕੰਮ?
ਨਹੀਂ ਬਾਈ।
ਤੇ ਤੇਰੇ ਨਾਲ ਦੇ ਕਿੱਥੇ ਗਏ? ਉਹਨਾਂ ਨੂੰ ਲਾ ਫੋਨ।
ਉਹਨਾਂ ਨੂੰ ਬੁਲਾ, ਫੋਨ ਲਵਾ ਉਹਨਾਂ ਨੂੰ, ਹੱਥ ਖੋਲ ਦੇ, ਫੋਨ
ਬੁਲਾ ਲਾ।
ਲਾ ਉਹਨਾਂ ਨੂੰ ਫੋਨ ਲਾ।
ਲਾ ਉਹਨਾਂ ਨੂੰ ਕਹਿ।
ਭੱਜ ਜੂਗਾ ਇਹ ਖੋਲਦਾ ਤਾਂ।
ਨਹੀਂ ਨਹੀਂ, ਆ ਕੇ ਭੱਜੂਗਾ, ਆ ਬਾਈ ਖੜਾ ਹੈ।
ਲਾ ਵੀ ਫੋਨ ਉਹਨਾਂ ਨੂੰ ਲੈ।
ਲਾ ਲਾ।
ਲਾ ਫੋਨ ਲਾ ਉਹਨਾਂ ਨੂੰ।
ਲਾ ਲਾ।
ਲੌਕ ਖੋਲ੍ਹ ਬਈ। ਆ ਨੰਬਰ ਲਾ ਲਾ ਬਾਈ।
ਤੂੰ ਲਾ ਸੀ ਕੋ ਲੱਗੇ ਤੇ ਪਿਓ ਦੇ ਨੌਕਰਾਂ ਸੀ।
ਇੱਕ ਮਿੰਟ, ਲੌਕ ਖੋਲੀ।
ਦੱਸ, ਬੋਲ ਬੋਲ, ਲਾ ਫੋਨ ਲਾ ਓਏ।
ਫੋਨ ਲਾ ਫੋਨ, ਹੁਣ ਕਿੱਥੇ ਚੱਕਣਗੇ ਉਹ? ਹਟ ਜਾ।
ਚੱਕਿਆ ਨਹੀਂ ਬਈ।
ਚੱਕਿਆ ਕਿਉਂ ਨਹੀਂ? ਸਵਿਚ ਆਫ ਆਈ ਜਾਂਦਾ। ਦੇਖੋ ਬਈ, ਆਹ ਪੰਜਾਬ ਦੇ ਹਾਲਾਤ ਹੋ ਗਏ, ਠੀਕ ਹੈ। ਜੇ ਅਸੀਂ ਨਾ ਆਉਂਦੇ ਤਾਂ ਕੰਮ ਹੋ ਗਿਆ ਸੀਗਾ, ਬਹੁਤ ਭੈੜਾ ਕੰਮ ਹੋ ਗਿਆ ਸੀਗਾ। ਬੱਚੇ, ਹੁਣ ਬੱਚੇ ਦੀ ਜ਼ਿੰਮੇਵਾਰੀ ਦੱਸੋ, ਕਿਉਂਕਿ ਜੇ ਅਸੀਂ ਨਾ ਹੁੰਦੇ, ਬੱਚੇ ਨੂੰ ਕਿੱਥੇ ਲੈ ਜਾਣਾ ਸੀਗਾ?
ਯੂਪੀ ਚ ਬਈ।
ਯੂਪੀ 'ਚ ਉੱਥੇ ਕੀ ਕਰਦੇ, ਵੇਚਣੇ ਸੀ 5-5 ਲੱਖ ਚ ਬਾਈ ਜੀ। ਇਹ ਮਰੀਆਂ ਜ਼ਮੀਨ ਵਾਲੇ ਬੱਚੇ ਵੇਚਦੇ ਆ ਤੇ ਆਪਣੇ ਲੋਕ ਮਰੀਆਂ ਜ਼ਮੀਨ ਵਾਲੇ ਇਹਨਾਂ ਨੂੰ ਰੱਖਦੇ ਆ। ਇੱਕ ਤੁਹਾਨੂੰ ਗੱਲ ਦੱਸਦਾ ਮੈਂ, ਸੱਚ ਕਹਾਣੀ ਹੈ ਇਹ ਬਾਈ ਜੀ। ਪਟਿਆਲੇ ਕੋਲੇ ਪਿੰਡ ਹੈ ਜੰਗਪੁਰ, ਉੱਥੇ ਇੱਕ ਭਈਏ ਨੇ ਛੁੱਟੀ ਤੇ ਜਾਣਾ ਸੀਗਾ। ਸੱਚ ਹੈ, ਸੱਚੀ ਗੱਲ ਹੈ ਨਾ ਇਹ? ਦੇਖੀਏ ਵੀਡੀਓ, ਖੁਸ਼ੀ ਦੇਖੀ ਤੂੰ ਵੀਡੀਓ ਨਾ? ਤੇ ਉਹਦਾ ਮਾਲਕ ਨੇ ਉਹਨੂੰ ਛੁੱਟੀ ਨਹੀਂ ਦਿੱਤੀ ਤੇ ਉਹ ਬੰਦੇ ਨੇ ਮਾਲਕ ਨਾਲ ਦਾਰੂ ਬਹਿ ਕੇ ਪੀ ਕੇ ਦਾਰੂ ਪੀ ਲਈ, ਨਾਲ ਤਾਂ ਦਾਰੂ ਪੀਤੀ। ਇਹ ਇਹਨਾਂ ਦਾ ਬੰਦਾ ਸੀ, ਤੁਹਾਡਾ ਸੀਗਾ ਕਿ ਹੋਵੇ ਥੋੜੀ ਥੋੜੀ ਉਹਦੇ ਚ ਸੀਗਾ, ਜਿਵੇਂ ਆਪਾਂ ਕਹਿੰਦੇ ਤੁਹਾਡੀ ਕਾਸਟ ਚੋਂ।
ਹਾਂ ਬਈ।
ਉਹ ਬੰਦੇ ਨੇ ਬਾਈ ਜੀ ਮੀਟ ਖਵਾਇਆ ਉਹਦੇ ਸਰਦਾਰ ਨੂੰ, ਉਹਨਾਂ ਨੇ ਪੈਗ ਲਾਇਆ। ਉਹ ਸਰਦਾਰ ਨੇ ਜਦੋਂ ਮਾਸ ਖਾ ਰਿਹਾ ਸੀ ਤੇ ਉਹਦੇ ਨਹੁੰ 'ਚ ਨਾ ਉਹਦੇ ਕਿਤੇ ਉਂਗਲ ਚੀਜ਼ੀ ਦਾ ਨਹੁੰ ਆ ਗਿਆ। ਜਦੋਂ ਉਹਨੇ ਦੇਖਿਆ ਇਹ ਤਾਂ ਯਾਰ ਵੀ ਬੰਦੇ ਦਾ ਮਾਸ ਆ, ਮੈਂ ਬੰਦੇ ਦਾ ਮਾਸ ਖਾ ਲਿਆ। ਜਦੋਂ ਘਰੇ ਗਿਆ ਤੇ ਉਹ ਭਈਏ ਨੇ ਉਹਨੂੰ ਉਹਦਾ ਬੱਚਾ ਹੀ ਖਵਾਤਾ ਮਾਰ ਕੇ। ਬੱਚਾ ਪਹਿਲਾਂ ਮਾਰਿਆ, ਫਿਰ ਗੁੱਸੇ 'ਚ ਫਿਰ ਉਹਨੂੰ ਮਾਸ ਭੁੰਨਿਆ, ਬਣਾਇਆ, ਫਿਰ ਉਹਨਾਂ ਦੇ ਸਰਦਾਰ ਨੂੰ ਖਵਾਇਆ। ਆਹ ਬਾਈ ਪੰਜਾਬ ਦੇ ਹਾਲਾਤ ਹੋ ਗਏ। ਫਿਰ ਵੀ ਆਪਾਂ ਇਹਨਾਂ ਤੇ ਵਿਸ਼ਵਾਸ ਕਰਕੇ ਬੈਠੇ ਆ ਬਾਈ। ਪੂਰੇ ਪੂਰੇ ਟੱਬਰ ਨੂੰ ਮਾਰ ਜਾਂਦੇ ਆ ਬਾਈ ਯਾਰ, ਪੂਰੇ ਪੂਰੇ ਟੱਬਰ ਤੇ ਇਹ ਹਮਲਾ ਕਰ ਜਾਂਦੇ ਆ, ਪੂਰੇ ਪੂਰੇ ਟੱਬਰ ਤੇ ਇਹ ਕੀ ਹੈ, ਲੁੱਟਾਂ ਖੋਹਾਂ ਕਰਦੇ ਆ। ਦੱਸ, ਇੱਧਰ ਨੇੜੇ ਆ, ਬੰਦਿਆਂ ਦੇ ਨਾਂ, ਬੰਦੇ ਨਾਂ ਬੋਲ ਕੇ, ਇਹਨਾਂ ਬੰਦੇ ਜਿਹੜੇ ਹੈਗੇ ਤੇ ਕਿੱਥੋਂ ਕਿੱਥੋਂ ਦੇ, ਪੰਜਾਬ ਦੇ ਵੀ ਜੁੜੇ ਆ ਕਿ ਬਾਹਰਲੇ ਹੀ ਆ ਸਾਰੇ?
ਬਾਹਰਲੇ ਹੀ ਆ ਬਈ।
ਪੰਜਾਬ ਦਾ ਵੀ ਕੋਈ ਹੋਊਗਾ ਤੇਰੇ ਨਾਲ?
ਨਹੀਂ ਬਾਈ।
ਹੈ?
ਨਹੀਂ।
ਅੱਛਾ, ਕਿੱਥੋਂ ਕਿੱਥੋਂ ਦੇ ਜਿਹੜੇ ਬਾਹਰ ਦੇ, ਦਿੱਲੀ ਦਾ ਕੋਈ, ਯੂਪੀ ਦਾ ਬੋਲ ਕੇ ਕੋਈ ਦੱਸ।
ਦਿੱਲੀ ਤੋਂ ਆ ਬਈ, ਇੱਕ ਯੂਪੀ ਤੋਂ, ਇੱਕ ਜੰਡਿਆਲੇ ਤੋਂ।
ਹੂੰ। ਹਾਂ। ਅੱਛਾ।
ਜਿਹੜੇ ਹੁਣ ਭੱਜੇ ਉਹ ਕਿੱਥੋਂ ਸੀ?
ਜਿਹੜਾ ਹੁਣ ਭੱਜੇ ਆ, ਉਹ ਕਿੱਥੋਂ ਦੇ ਸੀਗੇ?
ਉਹ ਇੱਥੋਂ ਦੇ ਹੀ ਸੀ ਬਈ।
ਕਿੱਥੋਂ ਦੇ?
ਯੂਪੀ ਦਾ ਸੀ ਇੱਕ, ਦਿੱਲੀ ਦਾ।
ਅੱਛਾ, ਦੇਖੋ ਬਾਈ, ਆਹ ਤਾਂ ਹਾਲਾਤ ਹੋ ਗਏ, ਠੀਕ ਹੈ। ਆਪਾਂ ਪੰਜਾਬੀ ਜਿਹੜੇ ਵੀਰ ਹੈ, ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ। ਜਿਹੜਾ ਪੰਜਾਬੀ ਦਾ ਅਸਲੀ ਪੁੱਤ ਹੋਊਗਾ, ਜਿਹੜਾ ਅਸਲ ਅਸਲ ਪੰਜਾਬ ਦਾ ਹੋਊਗਾ, ਅਸਲ ਪੰਜਾਬ ਦਾ ਪੁੱਤ ਹੋਊਗਾ, ਉਹ ਵੀਡੀਓ ਨੂੰ ਸ਼ੇਅਰ ਕਰੂਗਾ। ਜਿਹੜਾ ਨਹੀਂ, ਠੀਕ ਹੈ, ਉਹ ਨਾ ਕਰੋ। ਸਾਨੂੰ ਕੋਈ ਇਹ ਨਹੀਂ ਵੀ ਅਸੀਂ ਵਿਊ ਦੇ ਮਾਰੇ ਬਣਾਉਂਦੇ ਹਾਂ। ਅਸੀਂ ਲੋਕਾਂ ਨੂੰ ਬਾਈ ਮੈਸੇਜ ਦੇਣ ਵਾਸਤੇ ਅਸੀਂ ਇੰਨਾ ਕੁ ਜ਼ੋਰ ਲਾਉਂਦੇ ਆ ਬਾਈ, ਇੰਨਾ ਕੁ ਦਿਮਾਗ ਖਰਾਬ ਕਰਦੇ ਆ, ਆਰਟਿਸਟ ਬਣਾਉਂਦੇ ਆ, ਪੈਸੇ ਲਾਉਂਦੇ ਆ, ਕੈਮਰਾਮੈਨ ਬੁਲਾਉਂਦੇ ਆ, ਲੋਕੇਸ਼ਨਾਂ ਲੈਂਦੇ ਆ, ਤੇਲ ਮਚਾਉਂਦੇ ਆ, ਫਿਰ ਹੀ ਬਾਈ ਤੁਸੀਂ ਸਾਨੂੰ ਵੀਡੀਓ 'ਚ ਗਾਲਾਂ ਕੱਢਦੇ ਹੋ, ਠੀਕ ਹੈ। ਨੇੜੇ ਲਿਆ, ਗਾਹਾਂ ਤੋਂ ਇਹੋ ਜਿਹਾ ਕੰਮ ਕਰੇਗਾ ਓਏ?
ਨਹੀਂ ਬਾਈ। ਇੱਕ ਇੱਕ ਮੌਕਾ ਦੇ ਦਿਓ।
ਮਹਿਸੂਸ ਹੋ ਰਿਹਾ? ਮੌਕੇ ਤੈਨੂੰ ਅਸੀਂ ਲਾਸਟ ਦੇ ਰਹੇ ਹਾਂ, ਪਰ ਇਹੋ ਜਿਹਾ ਕੰਮ ਕਰੇਗਾ ਗਾਹਾਂ ਤੋਂ?
ਨਹੀਂ ਕਰਦੇ ਬਾਈ।
ਤੇਰੇ ਬੱਚੇ ਕਿੰਨੇ ਸੀਗੇ ਦੱਸੇ ਤੂੰ?
ਦੋ ਬਾਈ।
ਦੋ ਬੱਚੇ ਸੀਗੇ। ਜਿੱਦੇ ਬੱਚਿਆਂ ਨੂੰ ਮਾਰ ਦਈਏ, ਉਹਨਾਂ ਨੂੰ ਐ ਕਿਡਨੈਪ ਕਰਕੇ ਲੈ ਜਾਈਏ, ਫਿਰ ਤੈਨੂੰ ਕਿਵੇਂ ਲੱਗੂਗਾ?
ਨਹੀਂ ਬਾਈ, ਹੁਣ ਨਹੀਂ ਕਰਦੇ ਬਾਈ।
ਪੱਕੀ ਗੱਲ ਹੈ?
ਪੱਕੀ ਗੱਲ ਹੈ ਬਾਈ।
ਸੱਚੀ ਗੱਲ ਹੈ ਨਾ?
ਸੱਚੀ ਗੱਲ।
ਚਲੋ ਜੀ ਦੋਸਤੋ, ਇਹ ਜਿਹੜੀ ਸਾਡੀ ਵੀਡੀਓ ਸੀਗੀ ਜੀ, ਇਹ ਅਸੀਂ ਮੈਸੇਜ ਵਾਸਤੇ ਬਣਾਈ ਹੈ। ਇਹ ਸਾਡੇ ਆਰਟਿਸਟ ਹੈ ਕਰਨ, ਕੋਈ ਗੱਲ ਨਹੀਂ, ਹੱਥ ਬੰਨੇ ਰਹਿਣ ਦਿਓ। ਤੇ ਬਾਈ ਪੰਜਾਬੀ ਵੀਰਾਂ ਨੂੰ ਬੇਨਤੀ ਹੈ, ਪਹਿਲੀ ਗੱਲ ਤਾਂ ਭਈਆਂ ਦਾ ਕਰੋ ਬਾਈਕਾਟ, ਸਹੀ ਹੈ ਨਾ ਬਾਈ?
ਬਿਲਕੁਲ ਬਾਈ।
ਠੀਕ ਹੈ। ਇੱਕ ਆਪਾਂ ਕਹਿੰਦੇ ਚੱਲ ਕੋਈ ਗੱਲ ਨਹੀਂ ਯਾਰ, ਇੱਕ ਭਈਏ ਕਰਕੇ ਸਾਰੇ ਨਹੀਂ ਮਾੜੇ, ਸਾਰਾ ਇੱਕ ਕਰਕੇ ਬਾਈ ਸਾਰੀ ਇੱਕ ਮੱਛੀ ਸਾਰੇ ਤਲਾਬ ਨੂੰ ਖਰਾਬ ਕਰ ਦਿੰਦੀ ਹੈ।
ਹੂੰ।
ਪਰ ਬਾਈ ਹੁਣ ਸਾਰੇ ਖਰਾਬ ਹੋ ਗਏ। ਜਿਹੜੀ ਬੱਚੇ ਨਾਲ ਘਿਨਾਉਣੀ ਹਰਕਤ ਕੀਤੀ ਅਸੀਂ ਉਹ ਚੀਜ਼ ਦੇ ਬਾਈ ਬਿਲਕੁਲ ਵਿਰੁੱਧ 'ਚ ਹੈ। ਉਹ ਅਸੀਂ ਨਾ ਅੱਜ ਬਰਦਾਸ਼ਤ ਕਰਨਾ, ਨਾ ਅਸੀਂ ਕੱਲ੍ਹ ਨੂੰ ਬਰਦਾਸ਼ਤ ਕਰਨੀ ਹੈ। ਠੀਕ ਹੈ, ਲੋਕ ਕਹਿੰਦੇ ਆ ਭਾਈ ਮਹਿਰੋਂ ਇਹ ਇਕੱਲਾ ਕਰੂ, ਭਾਈ ਇਕੱਲੇ ਭਾਈ ਮਹਿਰੋਂ ਨੇ ਵੀ ਠੇਕਾ ਨਹੀਂ ਲਿਆ।
ਇਹ ਆਪਣਾ ਕੱਲੇ ਕੱਲੇ ਬੰਦੇ ਦਾ ਹੱਕ ਬਣਦਾ ਬਾਈ।
ਪੂਰੇ ਪੰਜਾਬੀਆਂ ਦਾ ਹੱਕ ਬਣਦਾ ਹੈ, ਇਕੱਲਾ ਭਾਈ ਮਹਿਰੋਂ ਵੀ ਕੀ ਕਰੂਗਾ, ਕਿਹਦੇ ਕਿਹਦੇ ਨਾਲ ਲੜੂਗਾ ਉਹ?
ਹਾਂ।
ਸਰਕਾਰਾਂ ਦਾ ਹੱਕ ਬਣਦਾ। ਭਗਵੰਤ ਮਾਨ ਨੂੰ ਸਰਕਾਰ ਨੂੰ ਬੇਨਤੀ ਹੈ, ਅਸੀਂ ਵੀ ਆਰਟਿਸਟ ਹੈ, ਅਸੀਂ ਵੀ ਫਿਲਮਾਂ 'ਚ ਕੰਮ ਕਰਦੇ ਹਾਂ। ਭਗਵੰਤ ਮਾਨ ਸਾਹਿਬ ਵੀ ਪਹਿਲਾਂ ਆਰਟਿਸਟ ਰਹੇ ਹੈ ਤੇ ਹੁਣ ਉਹ ਮੁੱਖ ਮੰਤਰੀ ਹੈ, ਤੇ ਅਸੀਂ ਮੋਦੀ ਨੂੰ ਵੀ ਸਰਕਾਰ ਕਰਦੇ ਹਾਂ ਦੀ ਬੇਨਤੀ ਹੈ ਵੀ ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ ਸਾਰਿਆਂ ਦੀ, ਸਹੀ ਹੈ ਨਾ ਬਾਈ?
ਬਿਲਕੁਲ ਬਾਈ।
ਤੇ ਉਹਨਾਂ ਨੂੰ ਵੀ ਬੇਨਤੀ ਹੈ ਵੀ ਯਾਰ ਜੇ ਕੋਈ ਵੀ ਮੋਦੀ ਸਾਹਿਬ, ਭਗਵੰਤ ਮਾਨ ਸਾਹਿਬ, ਕੋਈ ਵੀ ਮਤਲਬ ਕੀ ਹੈ ਇਹੋ ਜਿਹਾ ਕ੍ਰਿਮੀਨਲ ਹੈ, ਕ੍ਰਾਈਮ ਕਰਦਾ, ਤਾਂ ਉਹਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਜਿਵੇਂ ਬਾਹਰਲੀਆਂ ਕੰਟਰੀਆਂ 'ਚ, ਦੁਬਈ 'ਚ ਹੈ, ਸਾਊਦੀ ਅਰਬੀਆ 'ਚ ਹੈ, ਉੱਥੇ ਬਾਈ ਜੋ ਇਹੋ ਜਿਹਾ ਕੰਮ ਕਰਦਾ ਉਹਨੂੰ ਨਾਲ ਦੀ ਨਾਲ ਤੁਹਾਨੂੰ ਪਤਾ ਹੀ ਹੈ ਕੀ ਸਜ਼ਾ, ਤੁਹਾਨੂੰ ਦੱਸਣ ਦੀ ਲੋੜ ਹੀ ਨਹੀਂ।
ਬਿਲਕੁਲ।
ਸੋ ਪੰਜਾਬੀਓ, ਪੰਜਾਬ ਬਚਾ ਲਓ, ਪੰਜਾਬ ਬਚਾ ਲਓ, ਪੰਜਾਬ ਬਚਾ ਲਓ, ਸਾਡੀ ਤਾਂ ਇਹੀ ਅਪੀਲ ਹੈ। ਠੀਕ ਹੈ, ਇਹ ਜਿਹੜਾ ਬਾਈ ਸੀ ਅਸੀਂ ਇਹਨੂੰ ਇੱਕ ਆਰਟਿਸਟ ਦੇ ਰੂਪ ਤੇ ਤਿਆਰ ਕੀਤਾ ਹੈ ਤੇ ਤਿਆਰ ਕਰ ਰਹੇ ਹਾਂ। ਆਉਣ ਵਾਲੇ ਸਮੇਂ 'ਚ ਤੁਸੀਂ ਸਾਡੀਆਂ ਫਿਲਮਾਂ ਦੇਖੋਗੇ। ਜਿਹੜਾ ਮੈਂ ਤੁਸੀਂ ਮੈਨੂੰ ਜਾਣਦੇ ਹੋ ਬਾਈ, ਮੈਂ 150 ਫਿਲਮ ਕਰ ਚੁੱਕਿਆ, 150 ਗਾਣੇ ਕਰ ਚੁੱਕਿਆ, ਬਾਕੀ ਆਪਣਾ ਪ੍ਰਮੋਸ਼ਨਾਂ ਦਾ ਕੰਮ ਵੀ ਹੈ। ਸੋ ਵੀਡੀਓ ਨੂੰ ਸ਼ੇਅਰ ਕਰੋ ਤੇ ਸਾਡਾ ਨਾਅਰਾ ਇਹੀ ਹੈ, ਭਈਏ ਭਜਾਓ ਪੰਜਾਬ ਬਚਾਓ, ਭਈਏ ਭਜਾਓ ਪੰਜਾਬ ਬਚਾਓ।
ਪੰਜਾਬ ਬਚਾਓ, ਪੰਜਾਬ ਬਚਾਓ।
ਧੰਨਵਾਦ, ਸਤਿ ਸ਼੍ਰੀ ਅਕਾਲ।